रोम रोम भाइयों, सिस्टम पार
ਚਲੋ ਵੀ, ਅੱਜ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਪ੍ਰਭੂ ਦੇ ਕਾਰਨਾਮੇ। ਆਪਾਂ ਨੂੰ ਲੈਣ ਕੀ ਭੇਜੇ ਦੁਕਾਨ ਤੇ ਲੈ ਕੇ ਆਇਆ, ਆਪਾਂ ਨੂੰ ਭੇਜਿਆ ਸੀਗਾ ਲੈਣ। ਇੱਕ ਫੇਵੀਕੁਇਕ ਲੈ ਆਈ ਤੇ ਇੱਕ ਮਿਕਸ ਫਰੂਟ ਲੈ। ਇਹ ਦੇਖੋ ਕੀ ਲੈ ਗਿਆ ਪਤੰਦਰ, ਐਮ ਸੀਲ ਚੱਕ ਲਿਆ ਆਇਆ। ਤੇ ਲਿਆਉਣ ਤੋਂ ਬਾਅਦ ਫਟਾਫਟ ਦੁਬਾਰਾ ਭੱਜ ਗਿਆ ਬਈ, ਪਤਾ ਨਹੀਂ ਕੀ ਇਹਦਾ ਦੁਕਾਨ ਤੇ ਰਹਿ ਗਿਆ। ਸੁਣੋ ਕੀ ਕਹਿੰਦਾ ਵਾ ਇਹ।
ਸਾਲੇ ਐਮ ਸੀਲ ਚੱਕ ਲਿਆ ਆ ਦੁਕਾਨ ਤੇ, ਚੱਲ ਇਹਨੂੰ ਮੋੜ ਕੇ ਆਈਏ।
ਪ੍ਰਭੂ, ਕੀ ਕਿਹਾ ਸੀ ਦੁਕਾਨ ਤੇ ਆ ਕੇ? ਕੀ ਦੇ ਕੇ ਭੇਜਿਆ ਓਏ? ਐਮ ਸੀਲ। ਇੱਕ ਮਿਕਸ ਫਰੂਟ ਦੇ ਦੇ, ਇੱਕ ਦੋ ਫੈਮੀ ਦੋ ਫੇਵੀਕੁਇਕ ਦੇਣੀ ਆ। ਕੀ ਕਿਹਾ ਸੀਗਾ?
ਉਹ ਤਾਂ ਨਹੀਂ, ਮੈਂ ਐਮਸੀ ਲੈ ਕੇ ਆਉਣੀ।
ਉਹ ਐਮ ਸੀ ਨਹੀਂ ਕਿਹਾ ਉਹਨੇ, ਮਿਕਸ ਫਰੂਟ ਕਿਹਾ ਉਹਨੇ। ਚੱਲ ਭਈ, ਦੇ ਦੇ ਬਦਲ ਕੇ ਇਹਨੂੰ। ਮਾਜਾ ਦੇ ਦੇ ਫਿਰ ਇੱਕ, ਤੇ ਦੋ ਐਲ ਵੀ ਦੇ ਦੇ। ਇਹੋ ਜਿਹੇ ਇਹੋ ਜਿਹੇ ਵਲੋਗ ਇਸ ਚੈਨਲ ਤੇ ਆਉਂਦੇ ਰਹਿਣਗੇ, ਇਹੋ ਜਿਹੀ ਜਿਹੀ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ ਤੇ ਵੀਡੀਓ ਤੇ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਕਿਹਦੇ ਕਿਹਦੇ ਨਾਲ ਇੱਦਾਂ ਦਾ ਹੋਇਆ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਵਲੋਗ ਦੇ ਵਿੱਚ।